ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਅਹਿਮ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਹਵਾਈ ਸਫ਼ਰ ਦੀ ਸੁਰੱਖਿਆ ਬਾਰੇ, ਖਾਸ ਤੌਰ ਤੇ ਇੱਕ ਐਮਰਜੈਂਸੀ ਸਿਗਨਲ ਤੇ। ਅਸੀਂ ਗੱਲ ਕਰਾਂਗੇ 12 ਜੂਨ 2025 ਵਾਲੇ ਏਅਰ ਇੰਡੀਆ ਹਾਦਸੇ ਦੇ ਸੰਦਰਭ ਵਿੱਚ। ਅਹਿਮਦਾਬਾਦ ਤੋਂ landon ਵਾਲੀ ਫਲਾਈਟ ਸੀ, 242 ਲੋਕ ਸਨ ਉਸ ਵਿੱਚ। ਉਸ ਹਾਦਸੇ ਤੋਂ ਪਹਿਲਾਂ ਪਾਇਲਟ ਨੇ ਮੇਡੇ ਕਾਲ ਕੀਤੀ ਸੀ। ਤਾਂ ਸਾਡਾ ਮਕਸਦ ਹੈ ਸਮਝਣਾ ਕਿ ਇਹ ਮੇਡੇ ਕਾਲ ਹੈ ਕੀ, ਕਿਉਂ ਵਰਤੀ ਜਾਂਦੀ ਹੈ ਤੇ ਇਸ ਦੀ ਅਹਿਮੀਅਤ ਕੀ ਹੈ।
ਹਾਂਜੀ, ਸਤਿ ਸ੍ਰੀ ਅਕਾਲ। ਉਹ ਘਟਨਾ ਬਹੁਤ ਹੀ ਦੁਖਦਾਈ ਸੀ। ਸਾਡੇ ਸਰੋਤ ਦੱਸਦੇ ਨੇ ਕਿ ਜਹਾਜ਼ ਨੇ ਦੁਪਹਿਰ 1:39 ਤੇ ਉਡਾਨ ਭਰੀ ਰਨਵੇ 23 ਤੋਂ। ਉੱਡਣ ਤੋਂ ਮਤਲਬ ਬਸ ਥੋੜੀ ਦੇਰ ਬਾਅਦ ਹੀ ATC ਯਾਨੀ ਏਅਰ ਟ੍ਰੈਫਿਕ ਕੰਟਰੋਲ ਨੂੰ ਪਾਇਲਟ ਦੀ ਮੇਡੇ ਕਾਲ ਮਿਲੀ। ਉਸ ਤੋਂ ਬਾਅਦ ਹੋਰ ਕੋਈ ਸਿਗਨਲ ਨਹੀਂ ਆਇਆ ਤੇ ਜਹਾਜ਼ ਕੁਝ ਹੀ ਸੈਕਿੰਡਾਂ 'ਚ ਏਅਰਪੋਰਟ ਦੇ ਕੋਲ ਹੀ ਹਾਦਸੇ ਦਾ ਸ਼ਿਕਾਰ ਹੋ ਗਿਆ।
ਤਾਂ ਫਿਰ ਆਪਾਂ ਇਸ ਮੇਡੇ ਕਾਲ ਤੇ ਹੀ ਫੋਕਸ ਕਰਦੇ ਹਾਂ। ਇਹ ਸਿਰਫ ਇੱਕ ਸ਼ਬਦ ਤਾਂ ਹੈ ਨਹੀਂ, ਮਤਲਬ ਇਸ ਦਾ ਮਤਲਬ ਬਹੁਤ ਖਾਸ ਹੈ, ਹੈ ਨਾ?
ਬਿਲਕੁਲ ਸਹੀ ਗੱਲ ਹੈ। ਮੇਡੇ ਇੱਕ ਅੰਤਰਰਾਸ਼ਟਰੀ ਪੱਧਰ ਤੇ ਮਾਨਤਾ ਪ੍ਰਾਪਤ ਐਮਰਜੈਂਸੀ ਸਿਗਨਲ ਹੈ। ਇਹ ਹਵਾਬਾਜ਼ੀ ਮਤਲਬ ਐਵੀਏਸ਼ਨ ਤੇ ਸਮੁੰਦਰੀ ਜਹਾਜ਼ਰਾਨੀ ਦੋਵਾਂ ਵਿੱਚ ਵਰਤਿਆ ਜਾਂਦਾ ਹੈ। ਇਹ ਉਦੋਂ ਵਰਤਦੇ ਨੇ ਜਦੋਂ ਜਾਨ ਨੂੰ ਸਿੱਧਾ ਤੇ ਗੰਭੀਰ ਖਤਰਾ ਹੋਵੇ।
ਅੱਛਾ, ਜਿਵੇਂ ਕਿ?
ਜਿਵੇਂ ਮੰਨ ਲਓ ਇੰਜਨ ਫੇਲ ਹੋ ਗਿਆ ਜਾਂ ਜਹਾਜ਼ ਨੂੰ ਅੱਗ ਲੱਗ ਗਈ, ਟੱਕਰ ਦਾ ਖਤਰਾ ਹੈ ਜਾਂ ਫਿਰ ਜਹਾਜ਼ ਅਗਵਾ ਹੋ ਗਿਆ ਹੋਵੇ। ਮਤਲਬ ਸਭ ਤੋਂ ਨਾਜ਼ੁਕ ਹਾਲਾਤ ਦਾ ਸੰਕੇਤ ਹੈ।
ਸਮਝ ਗਈ। ਮਤਲਬ ਇਹ ਸੁਣਦੇ ਸਾਰ ਹੀ ਪਤਾ ਲੱਗ ਜਾਂਦਾ ਕਿ ਹਾਲਾਤ ਕਿੰਨੇ ਖਰਾਬ ਨੇ। ਅੱਛਾ, ਇਹ ਸ਼ਬਦ ਆਇਆ ਕਿੱਥੋਂ? ਇਸ ਦਾ ਮੂਲ ਕੀ ਹੈ?
ਹਾਂ ਜੀ, ਇਹ ਆਇਆ ਹੈ ਫ੍ਰੈਂਚ ਭਾਸ਼ਾ ਤੋਂ। ਇੱਕ ਵਾਕਾਂਸ਼ ਹੈ ਮੇਦੇ, ਮ-ਏਦੇ। ਇਸ ਦਾ ਮਤਲਬ ਹੈ ਮੇਰੀ ਮਦਦ ਕਰੋ। ਇਹ 1920 ਦੇ ਦਹਾਕੇ ਦੀ ਗੱਲ ਹੈ। ਇੱਕ ਬ੍ਰਿਟਿਸ਼ ਰੇਡੀਓ ਅਫਸਰ ਸੀ ਫਰੈਡਰਿਕ ਸਟੈਨਲੀ ਮੋਕਫੋਰਡ। ਉਹਨਾਂ ਨੇ ਇਹ ਸੁਝਾਇਆ ਸੀ। ਦੇਖੋ, ਉਸ ਵੇਲੇ ਨਾ ਫਰਾਂਸ ਤੇ ਬ੍ਰਿਟਨ ਵਿਚਕਾਰ ਹਵਾਈ ਆਵਾਜਾਈ ਕਾਫੀ ਸੀ, ਤਾਂ ਲੋੜ ਸੀ ਇੱਕ ਅਜਿਹੇ ਸ਼ਬਦ ਦੀ ਜੋ ਦੋਵੇਂ ਪਾਸੇ ਸਮਝ ਆ ਜਾਵੇ ਤੇ ਆਮ ਗੱਲਬਾਤ ਤੋਂ ਵੱਖਰਾ ਵੀ ਹੋਵੇ, ਤਾਂ ਕਿ ਕੋਈ ਭੁਲੇਖਾ ਨਾ ਪਵੇ।
ਵਾਹ, ਇਹ ਤਾਂ ਕਾਫੀ ਦਿਲਚਸਪ ਹੈ ਕਿ ਕਿਵੇਂ ਇੱਕ ਲੋੜ ਨੇ ਇੱਕ ਪੂਰਾ ਗਲੋਬਲ ਸੇਫਟੀ ਪ੍ਰੋਟੋਕਾਲ ਬਣਾ ਦਿੱਤਾ। ਇਹ ਵੀ ਪਤਾ ਲੱਗਦਾ ਹੈ ਕਿ ਸ਼ੁਰੂ ਤੋਂ ਹੀ ਮਤਲਬ ਸਾਫ਼ ਤੇ ਸਾਂਝੇ ਸੰਚਾਰ ਦੀ ਕਿੰਨੀ ਲੋੜ ਸੀ। ਅਸੀਂ ਸੁਣਦੇ ਹਾਂ ਕਿ ਪਾਇਲਟ ਤਿੰਨ ਵਾਰ ਕਹਿੰਦੇ ਨੇ ਮੇਡੇ, ਮੇਡੇ, ਮੇਡੇ। ਇਹ ਤਿੰਨ ਵਾਰ ਕਿਉਂ?
ਹਾਂਜੀ, ਇਸ ਦੇ ਕਈ ਕਾਰਨ ਨੇ। ਪਹਿਲਾਂ ਤਾਂ ਇਹ ਪੱਕਾ ਕਰਨ ਲਈ ਕਿ ਰੇਡੀਓ ਤੇ ਸ਼ੋਰ ਸ਼ਰਾਬੇ ਜਾਂ ਕਿਸੇ ਹੋਰ ਰੁਕਾਵਟ ਦੇ ਬਾਵਜੂਦ ਵੀ ਸੁਨੇਹਾ ਸਾਫ਼ ਸੁਣਿਆ ਜਾਵੇ। ਦੂਜਾ, ਇਹ ਸਥਿਤੀ ਦੀ ਗੰਭੀਰਤਾ ਨੂੰ ਹੋਰ ਉਜਾਗਰ ਕਰਦਾ ਹੈ। ਤੇ ਤੀਜਾ, ਇਹ ਪੁਸ਼ਟੀ ਕਰਦਾ ਹੈ ਕਿ ਇਹ ਅਸਲੀ ਐਮਰਜੈਂਸੀ ਹੈ, ਕੋਈ ਗਲਤੀ ਜਾਂ ਮਜ਼ਾਕ ਨਹੀਂ। ਇਹ ਕਾਲ ਮੁੱਖ ਤੌਰ ਤੇ ਤਾਂ ATC ਲਈ ਹੁੰਦੀ ਹੈ, ਪਰ ਆਸ-ਪਾਸ ਦੇ ਹੋਰ ਜਹਾਜ਼ ਵੀ ਸੁਣ ਕੇ ਅਲਰਟ ਹੋ ਜਾਂਦੇ ਨੇ।
ਤਾਂ ਜਦੋਂ ATC ਨੂੰ ਇਹ ਕਾਲ ਮਿਲਦੀ ਹੈ, ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਹੈ? ਯਕੀਨਨ ਸਭ ਕੁਝ ਫੌਰਨ ਹਰਕਤ ਵਿੱਚ ਆ ਜਾਂਦਾ ਹੋਵੇਗਾ।
ਹਾਂ, ਬਿਲਕੁਲ। ਜਿਵੇਂ ਹੀ ਮੇਡੇ ਕਾਲ ਸੁਣਦੀ ਹੈ, ਉਸ ਜਹਾਜ਼ ਨੂੰ ਸਭ ਤੋਂ ਉੱਪਰ ਮਤਲਬ ਹਾਈਐਸਟ ਪ੍ਰਾਇਓਰਿਟੀ ਦਿੱਤੀ ਜਾਂਦੀ ਹੈ।
ATC ਫੌਰਨ ਕਾਰਵਾਈ ਕਰਦਾ ਹੈ, ਜਿਵੇਂ ਰਨਵੇ ਖਾਲੀ ਕਰਵਾਉਣਾ, ਐਮਰਜੈਂਸੀ ਲੈਂਡਿੰਗ ਦੀ ਇਜਾਜ਼ਤ ਦੇਣਾ ਤੇ ਜ਼ਮੀਨ ਤੇ ਜਿੰਨੀਆਂ ਵੀ ਐਮਰਜੈਂਸੀ ਸੇਵਾਵਾਂ ਨੇ, ਫਾਇਰ ਬ੍ਰਿਗੇਡ, ਐਂਬੂਲੈਂਸਾਂ, ਬਚਾਅ ਟੀਮਾਂ, ਸਭ ਨੂੰ ਤਿਆਰ ਰਹਿਣ ਲਈ ਕਿਹਾ ਜਾਂਦਾ ਹੈ। ਸਾਰਾ ਫੋਕਸ ਬਸ ਉਸ ਜਹਾਜ਼ ਤੇ ਉਸ ਵਿਚਲੇ ਲੋਕਾਂ ਦੀ ਸੁਰੱਖਿਆ ਤੇ ਹੁੰਦਾ ਹੈ।
ਮਤਲਬ ਪੂਰਾ ਸਿਸਟਮ ਉਸ ਇੱਕ ਐਮਰਜੈਂਸੀ ਨੂੰ ਹੈਂਡਲ ਕਰਨ ਲਈ ਲੱਗ ਜਾਂਦਾ ਹੈ। ਅੱਛਾ, ਮੇਡੇ ਤੋਂ ਇਲਾਵਾ ਵੀ ਕੋਈ ਹੋਰ ਐਮਰਜੈਂਸੀ ਕਾਲ ਹੁੰਦੀ ਹੈ ਜੋ ਪਾਇਲਟ ਵਰਤਦੇ ਨੇ?
ਹਾਂਜੀ, ਇੱਕ ਹੋਰ ਹੈ, ਉਹ ਵੀ ਕਾਫੀ ਮਹੱਤਵਪੂਰਨ ਹੈ, ਪੈਨ ਪੈਨ। ਇਸ ਨੂੰ ਵੀ ਤਿੰਨ ਵਾਰ ਦੁਹਰਾਇਆ ਜਾਂਦਾ ਹੈ, PAN PAN, PAN PAN, PAN PAN। ਇਹ ਵੀ ਇੱਕ ਅਰਜੈਂਟ, ਮਤਲਬ ਜ਼ਰੂਰੀ ਸਥਿਤੀ ਦਾ ਸੰਕੇਤ ਹੈ, ਪਰ ਇਹ ਮੇਡੇ ਜਿੰਨੀ ਗੰਭੀਰ ਨਹੀਂ ਹੁੰਦੀ।
ਅੱਛਾ, ਘੱਟ ਗੰਭੀਰ ਮਤਲਬ।
ਹਾਂ, ਮਤਲਬ ਹਾਲਾਤ ਜ਼ਰੂਰੀ ਨੇ, ਪਰ ਜਾਨ ਨੂੰ ਤੁਰੰਤ ਖਤਰਾ ਨਹੀਂ ਹੈ। ਜਿਵੇਂ ਕੋਈ ਟੈਕਨੀਕਲ ਖਰਾਬੀ ਆ ਗਈ, ਜਹਾਜ਼ 'ਚ ਕਿਸੇ ਯਾਤਰੀ ਦੀ ਸਿਹਤ ਅਚਾਨਕ ਵਿਗੜ ਗਈ, ਕੋਈ ਮੈਡੀਕਲ ਐਮਰਜੈਂਸੀ ਹੋ ਗਈ, ਜਾਂ ਫਿਰ ਕਹਿ ਲਓ ਕਮਿਊਨੀਕੇਸ਼ਨ ਸਿਸਟਮ 'ਚ ਕੋਈ ਸਮੱਸਿਆ ਆ ਗਈ ਜਿਸ ਲਈ ਮਦਦ ਚਾਹੀਦੀ ਹੈ।
ਓਕੇ, ਤਾਂ ਮੋਟੇ ਤੌਰ ਤੇ ਮੇਡੇ ਮਤਲਬ ਜਾਨ ਦਾ ਤੁਰੰਤ ਖਤਰਾ, ਸਭ ਤੋਂ ਗੰਭੀਰ, ਤੇ ਪੈਨ ਪੈਨ ਮਤਲਬ ਹਾਲਤ ਜ਼ਰੂਰੀ ਹੈ ਪਰ ਉਸ ਤੋਂ ਇੱਕ ਸਟੈਪ ਹੇਠਾਂ, ਹੈ ਨਾ?
ਹਾਂ, ਬਿਲਕੁਲ ਸਹੀ ਸਮਝਿਆ ਤੁਸੀਂ। ਇਹ ਫਰਕ ਬਹੁਤ ਜ਼ਰੂਰੀ ਹੈ ਕਿਉਂਕਿ ਇਸ ਨਾਲ ATC ਨੂੰ ਪਤਾ ਲੱਗਦਾ ਕਿ ਸਥਿਤੀ ਕਿੰਨੀ ਗੰਭੀਰ ਹੈ ਤੇ ਉਸੇ ਹਿਸਾਬ ਨਾਲ ਉਹ ਤਰਜੀਹ ਤੇ ਸਾਧਨ ਮੁਹੱਈਆ ਕਰਵਾਉਂਦੇ ਨੇ। ਦੇਖੋ, ਇਹ ਦੋਵੇਂ ਕਾਲਾਂ, ਮੇਡੇ ਤੇ ਪੈਨ ਪੈਨ, ਹਵਾਬਾਜ਼ੀ ਸੁਰੱਖਿਆ ਸਿਸਟਮ ਦਾ ਬਹੁਤ ਬਹੁਤ ਨਾਜ਼ੁਕ ਹਿੱਸਾ ਨੇ। ਇਹ ਜਿਹੜੇ ਸਾਫ਼ ਤੇ ਸਟੈਂਡਰਡਾਈਜ਼ ਪ੍ਰੋਟੋਕਾਲ ਨੇ ਨਾ, ਇਹ ਐਮਰਜੈਂਸੀ ਵੇਲੇ ਬਹੁਤ ਕੀਮਤੀ ਸਮਾਂ ਬਚਾਉਂਦੇ ਨੇ ਤੇ ਜਾਨਾਂ ਬਚਾਉਣ 'ਚ ਇਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ।
ਸਹੀ ਗੱਲ ਹੈ। ਇਸ ਸਾਰੀ ਗੱਲਬਾਤ ਤੋਂ ਇੱਕ ਖਿਆਲ ਇਹ ਆਉਂਦਾ ਹੈ ਕਿ ਕਿਵੇਂ ਐਮਰਜੈਂਸੀ ਦੇ ਵੇਲੇ ਇੱਕ ਬਿਲਕੁਲ ਸਾਫ਼, ਸਿੱਧਾ ਤੇ ਦੁਨੀਆ ਭਰ 'ਚ ਸਮਝਿਆ ਜਾਣ ਵਾਲਾ ਸੰਚਾਰ ਸਿਸਟਮ ਕਿੰਨਾ ਜ਼ਰੂਰੀ ਹੋ ਜਾਂਦਾ ਹੈ। ਇਹ ਸੋਚਣ ਵਾਲੀ ਗੱਲ ਹੈ ਕਿ ਕੀ ਇਸ ਤਰ੍ਹਾਂ ਦੇ ਸਟੈਂਡਰਡ ਐਮਰਜੈਂਸੀ ਕਮਿਊਨੀਕੇਸ਼ਨ ਪ੍ਰੋਟੋਕਾਲ ਹੋਰ ਖੇਤਰਾਂ ਵਿੱਚ ਵੀ ਲਾਗੂ ਕੀਤੇ ਜਾ ਸਕਦੇ ਨੇ, ਮਤਲਬ ਜਿੱਥੇ ਤੇਜ਼ ਤੇ ਸਹੀ ਸੰਚਾਰ ਜ਼ਿੰਦਗੀ ਤੇ ਮੌਤ ਦਾ ਸਵਾਲ ਬਣ ਸਕਦਾ ਹੈ। ਇਹ ਇੱਕ ਸਵਾਲ ਹੈ ਜਿਸ ਤੇ ਸਾਨੂੰ ਸੋਚਣਾ ਚਾਹੀਦਾ ਹੈ।